ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਜੀ ਕੰਮ ਧੰਦਾ ਨਿਮੇੜ ਕੇ ਚੱਲੇ ਆਂ ਬਾਬਾ ਸੋਹਣ ਦਾਸ ਦੀ ਬਾੜੀ ਵਿੱਚ। ਤੇ ਆਪਣੇ ਸਾਲ ਮਗਰੋਂ ਜੀ 1 ਜੇਠ ਨੂੰ ਪਾਠ ਪ੍ਰਕਾਸ਼ ਹੁੰਦਾ ਬਾਬਾ ਸੋਹਣ ਦਾਸ ਦੀ ਬਾੜੀ ਵਿੱਚ। ਸਾਰੇ ਅਗਵਾੜ ਵੱਲੋਂ ਹੁੰਮ ਹੁਮਾ ਕੇ ਕਰਵਾਇਆ ਜਾਂਦਾ ਗਾ। ਤੇ ਆਪਾਂ ਵੀ ਚੱਲਦੇ ਹਾਂ ਜੀ ਬਾੜੀ 'ਚ ਕੰਮ ਧੰਦਾ ਨਿਬੇੜ ਕੇ, ਪਾਠ ਪ੍ਰਕਾਸ਼ ਹੋਣਾ ਅੱਜ। ਤੇ ਆਪਾਂ ਵੀ ਚੱਲਦੇ ਹਾਂ, ਨਾਲੇ ਤੁਹਾਨੂੰ ਦਿਖਾਉਣੇ ਆ ਸਾਡੀ ਬਾੜੀ ਬਾਬਾ ਸੋਹਣ ਦਾਸ ਦੀ। ਇੱਥੇ ਬਹੁਤ ਹੀ ਚਿਰ ਬਾਬਾ ਸੋਹਣ ਦਾਸ ਨੇ ਤਪੱਸਿਆ ਕੀਤੀ ਤੀ ਇਸ ਸਥਾਨ ਤੇ। ਤੇ ਉਹਨਾਂ ਦੀ ਤਪੱਸਿਆ ਸਦਕਾ ਅੱਜ ਇੱਥੇ ਮੇਲੇ ਲੱਗਦੇ ਆ ਜੀ। ਆ ਜੀ ਬਾਬਾ ਸੋਹਣ ਦਾਸ ਬਣਿਆ ਹੋਇਆ ਸਾਡੇ ਘਰਾਂ ਕੋਲ, ਤੁਹਾਨੂੰ ਦਿਖਾ ਰਿਹਾ ਮੈਂ। ਤੇ ਨਾਲੇ ਅੱਜ ਬਾਬਿਆਂ ਦੀ ਸੱਥ ਦਿਖਾਈ ਹੈ ਤੁਹਾਨੂੰ। ਲਓ ਜੀ, ਹੁਣ ਆਪਾਂ ਬਾੜੀ 'ਚ ਜਾ ਰਹੇ ਹਾਂ ਤੇ ਬਾੜੀ 'ਚ ਟੇਕਾਂਗੇ ਆਪਾਂ ਮੱਥਾ ਜੀ। ਇਹ ਸੰਤਾਂ ਨੇ ਇੱਥੇ ਬਹੁਤ ਹੀ ਚਿਰ ਤਪੱਸਿਆ ਕੀਤੀ ਹੈ। ਆ ਲਓ ਜੀ, ਆ ਗਏ ਆਪਾਂ ਬਾੜੀ 'ਚ ਪਹੁੰਚ ਚੁੱਕੇ ਹਾਂ। ਤੇ ਇੱਥੇ ਬਾਬਾ ਜੀ ਦਾ ਸੰਸਕਾਰ ਕੀਤਾ ਸੀ, ਉਹ ਜਗ੍ਹਾ ਗੀ ਬਾਬਾ ਸੋਹਣ ਦਾਸ ਦੀ। ਤੇ ਉਹਨਾਂ ਨੇ ਕਿਹਾ ਸੀ ਵੀ ਮੈਨੂੰ ਕਿਤੇ ਬਾਹਰ ਨਾ ਲੈ ਕੇ ਜਾਇਓ, ਵੀ ਮੇਰਾ ਇਸ ਸਥਾਨ ਤੇ ਸੰਸਕਾਰ ਕਰਿਓ। ਤੇ ਉਹ ਜਗ੍ਹਾ ਬਣੀ ਹੋਈ ਹੈ ਜੀ। ਤੇ ਬਹੁਤ ਹੀ ਸਰਧਾ ਭਾਵਨਾ ਲੋਕਾਂ ਵਿੱਚ, ਦੂਰੋਂ ਦੂਰੋਂ ਲੋਕ ਆਉਂਦੇ ਆ ਇਸ ਸਥਾਨ ਤੇ। ਤੇ ਇੱਧਰ ਬਾਬਾ ਜੀ ਦਾ ਧੂਣਾ, ਜਿੱਥੇ ਬਾਬਾ ਜੀ ਧੂਣਾ ਤਪਾਉਂਦੇ ਸੀ, ਤਪੱਸਿਆ ਕਰਦੇ ਸੀ ਬੈਠ ਕੇ, ਇਹ ਉਹ ਧੂਣਾ ਗਾ। ਉਹ ਸਾਹਮਣੇ ਤੁਸੀਂ ਜਿਹੜੀ ਫੋਟੋ ਦੇਖ ਰਹੇ ਹੋ, ਬਾਬਾ ਜੀ ਦੀ ਹੈ, ਬਾਬਾ ਸੋਹਣ ਦਾਸ ਦੀ। ਆਪਾਂ ਸਾਰੀਆਂ ਫੋਟੋਆਂ ਨੂੰ ਮੱਥਾ ਟੇਕ ਕੇ ਜੀ, ਬਾਬਾ ਸੋਹਣ ਦਾਸ ਦੀਆਂ ਖੜੰਮਾਂ ਨੂੰ ਵੀ ਮੱਥਾ ਟੇਕ ਕੇ। ਇੱਧਰ ਬਾਬਾ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ। ਆ ਬਾਬਾ ਸੋਹਣ ਦਾਸ ਜੀ ਦਾ ਪਲੰਘ ਆ ਜੀ। ਆ ਗੜਬਾ ਰੱਖਿਆ ਹੋਇਆ ਪਾਣੀ ਵਾਲਾ।
ਲਓ ਜੀ, ਧੂਣੇ 'ਚੋਂ ਸਾਰੇ ਮੱਥੇ ਤੇ ਰਾਖ ਲਾਉਂਦੇ, ਕੋਈ ਵੀ ਤਕਲੀਫ ਹੋਵੇ ਇੱਥੋਂ ਰਾਖ ਲੈ ਕੇ ਲਗਾ ਲੈਂਦੇ ਨੇ ਤੇ ਸਰਧਾ ਬਣੀ ਹੋਈ ਹੈ ਸਾਰਿਆਂ ਦੀ। ਇੱਧਰ ਹੋਇਆ ਹੋਇਆ ਪਾਠ ਪ੍ਰਕਾਸ਼, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੋ ਜੀ। ਲਓ ਜੀ, ਹੁਣ ਬੀਬੀਆਂ ਕਰ ਰਹੀਆਂ ਨੇ ਪ੍ਰਸਾਦਿਆਂ ਦੀ ਸੇਵਾ, ਆਪਾਂ ਇਹਨਾਂ ਨੂੰ ਵੀ ਵੀਡੀਓ 'ਚ ਲੈ ਲਿੱਤਾ। ਚਲੋ ਜੀ, ਇਹ ਵੀ ਯਾਦਾਂ ਨੇ, ਸਾਲ ਭਰ ਮਗਰੋਂ ਹੁੰਦਾ ਇਕੱਠ ਇੱਥੇ ਜੀ ਐਤਕੀ ਤਾਂ, ਪਰ ਸਾਡੇ ਸਿਆਲਾਂ 'ਚ ਵੀ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਇਆ ਸੀ। ਅੱਗੇ ਸਾਲ 'ਚ ਇੱਕ ਵਾਰ ਹੀ ਹੁੰਦਾ ਸੀ, ਪਰ ਐਤਕੀ ਸਿਆਲ 'ਚ ਸਾਹਿਬਜ਼ਾਦਿਆਂ ਦੇ ਦਿਨਾਂ ਵਿੱਚ ਵੀ ਇੱਥੇ ਪਾਠ ਪ੍ਰਕਾਸ਼ ਕਰਵਾਇਆ ਤੀ, ਅਖੰਡ ਪਾਠ। ਲਓ ਜੀ, ਪ੍ਰਸਾਦੇ ਬਣ ਰਹੇ ਨੇ, ਬੀਬੀਆਂ ਸਾਰੀਆਂ ਆਈਆਂ ਹੋਈਆਂ ਨੇ ਪ੍ਰਸਾਦੇ ਲਹਾਉਣ। ਆਪਾਂ ਵੀ ਗਏ ਸੀ ਜੀ। ਜਿੰਨੀ ਕੁ ਹੁੰਦੀ ਹੈ ਸੇਵਾ ਕਰਨੀ ਚਾਹੀਦੀ ਹੈ ਆਪਾਂ ਨੂੰ ਵੀ। ਤੇ ਅੱਗੇ ਮੈਥੋਂ ਨਹੀਂ ਜਾਇਆ ਜਾਂਦਾ ਸੀ, ਐਤਕੀ ਮੈਂ ਮਨ ਬਣਾ ਲਿਆ ਵੀ ਜਿੰਨੀ ਹੋ ਸਕੂ ਮੈਂ ਜਾਊਂਗੀ ਸੇਵਾ ਕਰਨ, ਕਿਉਂਕਿ ਅੱਗੇ ਬੱਚੇ ਨਿਆਣੇ ਹੁੰਦੇ ਸੀ, ਨਹੀਂ ਜਾਇਆ ਜਾਂਦੇ ਸੀ, ਜ਼ਿੰਮੇਵਾਰੀਆਂ ਇੰਨੀਆਂ ਹੁੰਦੀਆਂ ਨੇ ਕਬੀਲਦਾਰੀ ਦੀਆਂ। ਜਦੋਂ ਥੋੜ੍ਹਾ ਜਿਹਾ ਬੰਦੇ ਨੂੰ ਵਿਹਲਾ ਟਾਈਮ ਮਿਲਦਾ ਤਾਂ ਜ਼ਰੂਰ ਜਾਣਾ ਚਾਹੀਦਾ। ਲਓ ਜੀ, ਹੁਣ ਆਪਾਂ ਪ੍ਰਸਾਦਿਆਂ ਦੀ ਸੇਵਾ ਕਰਵਾ ਰਹੇ ਹਾਂ। ਪਹਿਲਾਂ ਲੱਗੀਆਂ ਹੋਈਆਂ ਤੀ ਬੀਬੀਆਂ ਸਾਡੇ ਤੋਂ ਪ੍ਰਸਾਦਿਆਂ ਦੀ ਸੇਵਾ ਕਰਨ। ਸਾਡੇ ਸਾਰੇ ਅਗਵਾੜ ਨੂੰ ਪੂਰੀ ਸਰਧਾ ਗੀ ਇੱਥੇ, ਸਾਰੇ ਇਕੱਠੇ ਹੋ ਕੇ ਬਹੁਤ ਭਾਵਨਾ ਨਾਲ ਸੇਵਾ ਕਰਦੇ ਆ। ਜਿੰਨਾ ਮੌਕਾ ਮਿਲੇ ਜੀ ਜਾਣਾ ਚਾਹੀਦਾ। ਇੱਧਰ ਬੀਬੀਆਂ ਭਾਂਡਿਆਂ ਦੀ ਸੇਵਾ ਕਰ ਰਹੀਆਂ ਨੇ। ਤੇ ਹੁਣ ਕਹਿੰਦੇ ਵੀ ਤੁਸੀਂ ਖਾਣਾ ਖਾ ਲਓ ਸਾਰਿਆਂ ਨੂੰ ਕਹਿੰਦੇ। ਪ੍ਰਸਾਦੇ ਲਾ ਲਏ ਜੀ, ਆ ਸਾਡੀ ਬੀਬੀ ਹੈ। ਤੇ ਇੱਧਰ ਲੰਗਰ ਪਾਣੀ ਬਣਿਆ ਪਿਆ, ਤੁਹਾਨੂੰ ਇਹ ਵੀ ਦਿਖਾ ਦਿੱਤਾ। ਤੇ ਹੁਣ ਬਾਬਾ ਸੋਹਣਦਾਸ ਦੀ ਬਾੜੀ 'ਚ ਨਵੀਂ ਬਿਲਡਿੰਗ ਬਣੀ ਹੈ ਜੀ ਇੱਧਰ, ਤੁਸੀਂ ਇਹਦੇ ਵੀ ਦਰਸ਼ਨ ਕਰੋ। ਆ ਸਾਡੇ ਮਾਮਾ ਜੀ ਜਾ ਰਹੇ ਨੇ ਖੇਤਾਂ ਨੂੰ, ਖੇਤਾਂ ਵਾਲੀ ਸੰਗਤ ਵੀ ਆਈ ਹੋਈ ਹੈ ਬਹੁਤ। ਆਹ ਜਗ੍ਹਾ ਨਵੀਂ ਬਣਾਈ ਹੈ ਜੀ ਹੁਣ ਇੱਥੇ। ਇੱਥੇ ਹੁਣ ਪ੍ਰਸਾਦਾ ਛਕਾਂਗੇ ਆਪਾਂ ਬੈਠ ਕੇ। ਅਜੇ ਪਲਾਸਟਰ ਹੋਣ ਵਾਲਾ ਬਾਕੀ ਹੈ। ਥੋੜ੍ਹੇ ਜਿਹੇ ਦਿਨ ਹੋਏ ਨੇ ਇੱਥੇ ਛੱਤ ਪਈ ਹੈ, ਲੈਂਟਰ ਪਿਆ ਗਾ।
ਲਓ ਜੀ, ਹੁਣ ਆਪਾਂ ਵੀ ਲੰਗਰ ਛਕਾਂਗੇ। ਤੇ ਛੋਟੇ ਛੋਟੇ ਬੱਚੇ ਵੀ ਸੇਵਾ ਕਰ ਰਹੇ ਨੇ ਬਹੁਤ ਹੀ ਭਾਵਨਾ ਨਾਲ। ਵਾਹਿਗੁਰੂ ਸਾਰਿਆਂ ਦੀ ਸੇਵਾ ਲੇਖੇ ਚਲਾਵੇ। ਬਾਬਾ ਸੋਹਣਦਾਸ। ਇੱਧਰ ਚੌਲਾਂ ਦਾ ਕੜਾਹਾ ਕਢਵਾਇਆ ਸੀ ਜੀ, ਕਹਿੰਦੇ ਹੁਣ ਇੱਥੇ ਵਾਧੂ ਰਹੂਗਾ, ਤੁਸੀਂ ਲੈ ਜਾਓ। ਸਾਰੀਆਂ ਬੀਬੀਆਂ ਨੂੰ ਪਾਤਾ ਉਹਨਾਂ ਨੇ। ਚਲੋ ਜੀ, ਜਦੋਂ ਲੰਗਰ ਬਚ ਜਾਂਦਾ ਤਾਂ ਕੋਈ ਹਰਜ ਨਹੀਂ ਵੰਡਣ ਦਾ, ਖਰਾਬ ਹੋਣ ਤੋਂ ਹੱਥ ਨੇ। ਹੁਣ ਇੱਥੇ ਨਵਾਂ ਖਾਣਾ ਬਣਨਾ। ਤੇ ਅਸੀਂ ਆ ਗਏ ਮੇਰੀ ਸਹੇਲੀ ਦੇ ਘਰੇ। ਤੇ ਇੱਧਰ ਆਪਣੀ ਨਾਚਣ ਲਈ ਬੈਠੇ ਗੋਦੀ 'ਚ। ਤੇ ਹੁਣ ਆਪਾਂ ਤੁਹਾਨੂੰ ਦਿਖਾ ਰਹਾਂਗੇ ਇੱਥੇ ਨਵੇਂ ਨਵੇਂ ਸੂਟ ਜੀ ਗਰਮੀਆਂ ਵਾਲੇ। ਤੇ ਆਪਾਂ ਤਾਂ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਹੱਸਦੇ ਵਸਦੇ ਰੱਖੀਂ ਸਾਰਿਆਂ ਨੂੰ, ਮੇਲ ਮਿਲਾਪ ਰੱਖੀਂ ਸਾਰਿਆਂ ਦਾ, ਭੈਣ ਭਾਈਆਂ ਦਾ। ਤੇ ਹੁਣ ਅਸੀਂ ਇੱਥੇ ਬੈਠ ਕੇ ਗੱਲਾਂ ਬਾਤਾਂ ਕੀਤੀਆਂ। ਹੁਣ ਤੁਹਾਨੂੰ ਦਿਖਾਵਾਂਗੇ ਜੀ ਸੋਹਣੇ ਸੋਹਣੇ ਸੂਟ। ਇਹ ਮੇਰੀ ਸਹੇਲੀ ਲੈ ਕੇ ਆਈ ਆਪਦੀ ਮੰਮੀ ਵਾਸਤੇ। ਬਹੁਤ ਹੀ ਸੋਹਣਾ ਸੂਟ ਹੈ, 400 ਦਾ, ਕਾਟਨ ਦਾ ਸੂਟ ਹੈ ਤੇ ਨਾਲ ਦੁਪੱਟਾ ਬਹੁਤ ਹੀ ਪਿਆਰਾ ਤੇ ਗਲਾ ਕੱਢਿਆ ਹੋਇਆ ਜੀ। ਕਿਸੇ ਮੇਰੀ ਭੈਣ ਨੇ ਮੰਗਵਾਉਣਾ ਹੋਵੇ ਸਾਤੋਂ ਮੰਗਵਾ ਸਕਦੀ ਹੈ। ਬਹੁਤ ਹੀ ਪਿਆਰੇ ਸੂਟ ਨੇ ਕਾਟਨ ਦੇ, ਨਾਲ ਫੁੱਲ ਵੈਲ ਦੁਪੱਟਾ, ਬਹੁਤ ਹੀ ਪਿਆਰਾ। ਚਲੋ ਮੈਂ ਆਖਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਅਸੀਂ ਕਈ ਦਿਨ ਹੋ ਗਏ ਸੀ ਉਹਦਨੇ ਲੈ ਕੇ ਆਈਆਂ ਅਸੀਂ ਦੋਨੇ ਜਾਣੀਆਂ ਬਾਜ਼ਾਰ ਜਾ ਕੇ। ਬਹੁਤ ਹੀ ਖੁੱਲ੍ਹੇ ਡੁੱਲੇ ਦੁਪੱਟੇ ਨੇ, ਦੇਖ ਸਕਦੇ ਹੋ ਤੁਸੀਂ। ਤੇ ਆ ਇੱਕ ਮੇਰੀ ਸਹੇਲੀ ਦੀ ਬੇਟੀ ਦਾ ਸੂਟ ਹੈ, ਇਹ ਵੀ ਬਹੁਤ ਸੋਹਣਾ। ਇਹ 300 ਦਾ ਹੈ ਜੀ। ਇਹ ਵੀ ਬਹੁਤ ਹੀ ਪਿਆਰਾ ਸਟੱਫ ਆ। ਜੇ ਕਿਸੇ ਨੇ ਮੰਗਵਾਉਣਾ ਹੋਏ ਤਾਂ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਜੀ। ਇੱਕ ਆਹ ਵਾਲਾ ਸੂਟ ਬਲੈਕ, ਇਹ ਵੀ ਉਹਨੇ ਆਪਣੀ ਗੁੜੀਆ ਦੀ ਫਰਾਕ ਬਣਾਉਣ ਵਾਸਤੇ ਲਿਆਂਦਾ। ਇਹ ਵੀ ਬਹੁਤ ਹੀ ਸੋਹਣਾ ਕੱਪੜਾ, ਮੁਲਾਇਮ। ਇਹ 300 ਦਾ ਜੀ।
ਕਿਸੇ ਭੈਣ ਨੇ ਮੰਗਵਾਉਣਾ ਹੋਵੇ ਤਾਂ ਸਾਨੂੰ ਜ਼ਰੂਰ ਆਰਡਰ ਕਰ ਸਕਦੀ ਹੈ ਸੂਟਾਂ ਦੇ। ਤੇ ਆ ਮਸਲੀਨ ਦੀਆਂ ਚੁੰਨੀਆਂ ਨੇ 2-200 ਦੀਆਂ, ਖੁੱਲ੍ਹੇ ਡੁੱਲੇ ਡੁੱਲੇ ਦੁਪੱਟੇ ਨੇ। ਤੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਜੀ। ਤੇ ਫਿਰ ਮਿਲਾਂਗੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਤੇ ਹੁਣ ਆਪਾਂ ਕਰਨ ਲੱਗੇ ਹਾਂ ਵੀਡੀਓ the and ਜੀ। ਧੰਨਵਾਦ ਜੀ।